ਸਾਨੂੰ ਐਸਐਚਓ ਖਰੜ ਮਾਨ ਸਿੰਘ ਹੁੰਦਾ ਤਾ ਜਿਸ ਟਾਈਮ, ਮਾਨ ਸਿੰਘ ਲੈ ਗਿਆ ਤਾ ਸਾਨੂੰ ਚੱਕ ਕੇ ਘਰੋਂ।
ਘਰੋਂ ਚੱਕ ਕੇ ਲੈ ਗਏ?
ਪਹਿਲਾਂ ਸਾਡੇ ਘਰਦਿਆਂ ਨੂੰ ਚੱਕ ਲਿਆ ਜੀ, ਮੈਂ ਉਸ ਟਾਈਮ ਰਾਤ ਨੂੰ ਘਰਾਂ ਨਹੀਂ ਤਾ ਤੇ ਮੈਂ ਚਮਕੌਰ ਸਾਹਿਬ ਗਿਆ ਹੋਇਆ ਤਾ ਜੀ।
ਘਰਦਿਆਂ ਨੂੰ, ਡੈਡੀ, ਸਾਰਿਆਂ ਨੂੰ ਚੱਕ।
ਘਰਦਿਆਂ ਨੂੰ ਸਾਰੇ ਟੱਬਰ ਨੂੰ ਚੱਕ ਲਿਆ ਇਹਨਾਂ ਨੇ, ਸਾਰਿਆਂ ਨੂੰ ਚੱਕ ਲਿਆ, ਲੇਕਿਨ ਪੁਲਿਸ ਨੇ ਛੱਡਿਆ ਨਹੀਂ ਹੈਗਾ ਸਾਨੂੰ। ਤੇ ਉਹਨਾਂ ਨੇ ਆਪਣਾ ਜਿਹੜਾ ਕੰਮ ਕਰਨਾ ਤਾਂ ਪੁਲਿਸ ਨੇ ਕਰਿਆ, ਸਾਨੂੰ ਟੈਰੋਗੇਟ ਕੀਤਾ ਜੀ।
ਕਿਵੇਂ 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 ਇੰਟਰੋਗੇਟ ਕੀਤਾ?
ਦੇਖੋ, ਚੱਡੇ ਵੀ ਪਾੜੇ ਉਹਨਾਂ ਨੇ ਤੇ ਰੱਸੇ ਨਾਲ ਵੀ ਐ ਲੱਤਾਂ ਬੰਨ੍ਹ ਕੇ ਜੀ ਉੱਪਰ ਟੰਗ ਤੇ। ਹਾਂਜੀ, ਇੱਕੋ ਜਿਹੜਾ ਬੇਲਣਾ ਫੇਰਦੇ ਆ, ਉਹ ਤਾਂ ਬਹੁਤ ਮਾੜਾ, ਬਹੁਤ ਮਾੜਾ ਬੇਲਣਾ ਤਾਂ ਇੱਕ ਮਿੰਟ ਨਹੀਂ ਰੱਖ ਹੁੰਦਾ ਉਹ ਬੰਦੇ।
ਮਾਰ ਪਾੜ ਦਿੰਦਾ
ਵੀ ਕੋਈ ਕਿਸੇ ਨੂੰ ਮਾਰਿਆ ਨਹੀਂ, ਕੋਈ ਸਾਡੇ ਕੋਲ ਤੇ ਅਸਲਾ ਨਹੀਂ ਨਿਕਲਿਆ ਹੈਗਾ, ਠੀਕ ਹੈ ਜੀ। ਲੇਕਿਨ ਇਹਨਾਂ ਨੇ ਆਪਣਾ ਜ਼ੋਰ ਲਾ ਕੇ ਸਾਨੂੰ ਫਿਰ ਛੱਡਿਆ।
ਆਦ ਮਰਿਆ ਕਰ ਦਿੰਦੇ ਸੀ।
ਆਦ ਮਰਿਆ ਜੀ, ਆਦ ਮਰਿਆ। ਕਿਸੇ 'ਚ ਕੋਈ ਛੱਡੀ ਨਹੀਂ ਹੈਗੀ। ਮਤਲਬ ਇੱਕ ਹੁਣ ਤਾਂ ਅਸੀਂ ਤੁਰਦੇ ਫਿਰਦੇ ਇੱਕ ਮਤਲਬ ਪੁਤਲੇ ਆ ਵੀ ਇੱਕ ਤੁਰ ਰਹੇ ਆ ਆਪਾਂ, ਜਾਨ ਨਹੀਂ ਛੱਡੀ ਹੈਗੀ ਇਹਨਾਂ ਨੇ।
ਹੁਣ ਵੀ
ਭੋਰਾ ਵੀ ਸਾਡੇ ਵਿੱਚ ਚੱਡੇ ਸਾਡੇ ਖਤਮ ਕਰੇ ਪਏ ਆ, ਜਮਾਂ ਹੀ ਸਰੀਰ ਖਤਮ ਕਰਤੇ ਇਹਨਾਂ ਨੇ। ਕਿਆ ਸਾਡਾ ਇਹ ਕਸੂਰ ਆ ਵੀ ਅਸੀਂ ਇੱਕ ਅੰਮ੍ਰਿਤ ਛਕਿਆ ਹੋਇਆ ਹੈ? ਸਾਡਾ ਇੱਕ ਇਹੀ ਕਸੂਰ ਹੈ, ਹੋਰ ਤਾਂ ਅਸੀਂ ਕੋਈ ਕਰਿਆ ਨਹੀਂ। ਇਹ ਜ਼ਰੂਰ ਸਾਡਾ ਕਸੂਰ ਆ ਵੀ ਸਾਨੂੰ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਆਪਣੇ ਲੜ ਲਾ ਲਿਆ ਬਸ, ਕਹਿਆ ਕਿਸੇ ਨੂੰ ਕੁਝ ਵੀ ਨਹੀਂ ਅਸੀਂ। ਲੇਕਿਨ ਇਹ ਪਤਾ ਨਹੀਂ ਇਹਨਾਂ ਨੇ ਕੀ ਇਹ ਕੀਤਾ, ਕੀ ਨਹੀਂ ਕੀਤਾ।
ਐ ਵੀ ਹੋ ਗਿਆ ਸੀ ਜਦੋਂ ਤੁਹਾਨੂੰ ਲੈ ਗਈ ਸੀ ਪੁਲਿਸ ਚੱਕ ਕੇ ਥਾਣੇ ਦੇ ਵਿੱਚ ਵੀ ਹੁਣ ਨਹੀਂ ਬਚਦੇ ਹੈਗੇ, ਕਿਉਂਕਿ ਉਹ ਦੌਰ ਅਜਿਹਾ ਸੀ, ਫੜ ਫੜ ਕੇ ਮਾਰ ਦਿੰਦੇ ਸੀ।
ਬਿਲਕੁਲ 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 ਹੋ ਗਿਆ ਤਾਂ ਜੀ, ਐਦਾਂ ਹੋ ਗਿਆ ਤਾਂ ਵੀ ਹੁਣ ਪੁਲਿਸ ਛੱਡਦੀ ਨਹੀਂ। ਮਤਲਬ ਤਿੰਨ ਦਿਨ ਤਾਂ ਸਾਨੂੰ ਮਤਲਬ ਐਦਾਂ ਹੱਥ ਬੰਨ੍ਹ ਲਏ ਪਿੱਛੇ, ਇੱਥੇ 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 ਏਦਾਂ ਹੱਥ ਬੰਨ੍ਹਤੇ ਤੇ ਅੱਖਾਂ ਇੱਥੇ ਅੱਖਾਂ ਪੱਟੀ ਬੰਨ੍ਹਤੀ, ਤੇ ਤਿੰਨ ਦਿਨ ਤਾਂ ਸਾਨੂੰ ਮਤਲਬ ਕਿ ਐਦਾਂ ਹਿਲਾ ਕੇ ਵੀ ਆ ਪਾਣੀ ਪਿਆ ਪੀ ਲੈ, ਇਹ ਆ ਇਹ ਪ੍ਰਸ਼ਾਦਾ ਛਕ ਲਓ ਭਾਈ, ਐਦਾਂ ਹੀ ਮਤਲਬ ਆਪਣਾ ਸੀ ਮਾੜਾ ਮੋਟਾ ਟਾਈਮ ਪਾਰ ਕਰਿਆ। ਤਿੰਨ ਦਿਨ ਐਦਾਂ ਹੀ ਰਹੇ ਅਸੀਂ। ਉਸ ਟਾਈਮ ਤਾਂ ਜੀ ਜਿਹੜਾ ਵੀ ਮੁੰਡਾ ਅੰਮ੍ਰਿਤਧਾਰੀ ਤਾਂ ਤਕਰੀਬਨ ਜਿਹਦੇ ਕੋਲ ਵੀ ਮਾੜੀ ਵੀ ਕੋਈ ਸ਼ੱਕ ਪੈ ਜਾਂਦੀ ਸੀ, ਉਹਨੂੰ ਨਹੀਂ ਸੀ ਪੁਲਿਸ ਛੱਡਦੀ ਹੈਗੀ ਨਾ, ਬਿਲਕੁਲ ਨਹੀਂ ਛੱਡਦੀ। ਜਿਹੜੇ ਜਿਹੜਾ ਹੈ ਵੀ ਤਾਂ ਮਾੜਾ ਮੋਟਾ ਕੋਈ ਗੱਲਬਾਤ ਹੈ ਸੀ, ਉਹਦੇ ਕੋਲ ਹੀ ਮੁਕਾਬਲਾ ਦਾ ਕੇ ਤੱਕ ਦੇ ਅੱਗੇ ਵੀ ਚਲੋ ਭਾਈ ਗਾ। ਜਿਹੜਾ ਤਾਂ ਅੰਮ੍ਰਿਤ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਆ ਏ, ਉਹ ਤਾਂ ਛੋਟੀ ਜਿਹੀ ਉਮਰ 'ਚ ਦਿੱਤਿਆ। ਛੇਵੀਂ ਕਲਾਸ ਵਿੱਚ ਮੈਂ ਪੜ੍ਹਦਾ ਸੀਗਾ Khalsa school Kharar, senior secondary school ਦੇ ਵਿੱਚ। ਉੱਥੇ ਸੱਚੇ ਪਾਤਸ਼ਾਹ ਨੇ ਬਾਣੇ ਦੀ ਦਾਤ ਬਖਸ਼ ਦਿੱਤੀ ਸੀ। ਬੱਚਿਆਂ ਨਾਲ ਹੁੰਦੀਆਂ ਨੇ ਗੱਲਾਂ ਵੀ ਪੁੱਤ ਸਿੱਖੀ ਨਾਲ ਜੁੜੋ, ਜੁੜਨੇ ਦਾ ਅੱਜ ਟਾਈਮ ਹੈ, ਬੱਚੇ ਨਸ਼ਿਆਂ ਵੱਲ ਨੂੰ ਬਹੁਤੇ ਜਾ ਰਹੇ ਆ ਤੇ ਨਸ਼ਿਆਂ ਵੱਲ ਤੇ ਰੋਕ ਰੋਕੀਏ ਇਹਨਾਂ ਨੂੰ। ਅਸੀਂ ਇਹੀ ਸੇਧ ਦਿੰਦੇ ਹਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬਈ ਤੁਸੀਂ ਪੁੱਤ ਨਸ਼ੇ ਛੱਡੋ, ਨਸ਼ੇ ਤਿਆਗੋ ਤੇ ਮਹਾਰਾਜ ਨਾਲ ਜੁੜੋ। ਆਹ ਦੇਖ ਲਓ ਮੁੰਡਾ ਆਪਣਾ ਅਵਤਾਰ ਸਿੰਘ ਹੈਗਾ ਏ, ਮੇਰੇ ਨਾਲ ਡਿਊਟੀ ਕਰਦੇ ਆ ਇਹ ਇਹ ਮਤਲਬ ਸਾਡੇ ਨਾਲ ਬੈਠਿਆ ਹੋਇਆ। ਇਹ ਸਾਨੂੰ ਦੇਖ ਕੇ ਵਿਚਾਰਾ ਦਾੜੀ ਕੱਟਦਾ ਤਾ, ਸਾਨੂੰ ਦੇਖ ਕੇ ਵਿਚਾਰਾ ਇਹਨੇ ਵੀ ਮਤਲਬ ਦਾੜੀ ਰੱਖ ਲਈ। ਹੁਣ ਕਹਿੰਦਾ ਬਾਬਾ ਜੀ ਮੈਨੂੰ ਅੰਮ੍ਰਿਤ ਛਕਾ ਦਿਓ। ਹੁਣ ਇਹ ਅੰਮ੍ਰਿਤ ਛਕਾਉਣਾ ਹੈ, ਮਹਾਰਾਜ ਸੱਚੇ ਪਾਤਸ਼ਾਹ ਨੇ ਛਕਾਉਣਾ ਸੀ, ਕੌਣ ਛਕਾਉਣੇ ਵਾਲੇ।
ਤੁਹਾਨੂੰ ਅੱਜ ਅਸੀਂ ਅਜਿਹੇ ਨਿਹੰਗ ਸਿੰਘ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਭਾਈ ਅਵਤਾਰ ਸਿੰਘ ਆ, ਜੋ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਨੇ। ਚੌਕੀਦਾਰੀ ਦੀ ਡਿਊਟੀ ਬੜੀ ਹੀ ਸਤਿਕਾਰ ਦੇ ਨਾਲ, ਬੜੀ ਹੀ ਇਮਾਨਦਾਰੀ ਦੇ ਨਾਲ ਇੱਕ ਸਰਕਾਰੀ ਕਾਲਜ ਆ ਜੋ ਛੇ ਫੇਸ ਵਾਲਾ ਮੋਹਾਲੀ ਦੇ ਵਿੱਚ, ਉੱਥੇ ਨਿਭਾ ਰਹੇ ਨੇ। ਤਕਰੀਬਨ ਚੌਵੀ ਪੱਚੀ ਸਾਲ ਦਾ ਸਮਾਂ ਹੋ ਗਿਆ। ਗੱਲਬਾਤ ਵੀ ਕਰਾਂਗੇ ਕਦੋਂ ਸਿੱਖੀ ਦੇ ਬਾਣੇ ਦੇ ਨਾਲ ਜੁੜੇ, ਜਦੋਂ ਪੰਜਾਬ ਦੇ ਵਿੱਚ ਉਹ ਕਾਲਾ ਦੌਰ ਚੱਲਿਆ ਤਾਂ ਉਸ ਕਾਲੇ ਦੌਰ ਦੇ ਵਿੱਚ ਵੀ ਇਹਨਾਂ ਨੇ ਵੀ ਪੁਲਿਸ ਦੀ ਇੰਟਰੋਗੇਟ ਚੱਲੀ ਆ। ਉਸ ਦੌਰ ਦੇ ਵਿੱਚ ਪੁਲਿਸ ਦਾ ਸੰਤਾਪ ਸੀ ਜਿਹੜਾ, ਜਿਸ ਤਰ੍ਹਾਂ ਉਹ ਤਸ਼ੱਦਦ ਕਰਦੇ ਸੀ, ਉਹ ਵੀ ਚੱਲਿਆ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਦੋਂ ਤੁਹਾਡੀ ਜਿਹੜੀ ਸਿੱਖੀ ਦੇ ਨਾਲ ਪ੍ਰੀਤ ਪੈਂਦੀ ਹੈ, ਕਦੋਂ ਬਾਣਾ ਧਾਰਨ ਕਰਦੇ ਹੋ, ਕਿੰਨੇ ਕੁ ਸਾਲ ਦੀ ਉਮਰ ਸੀ?
ਦੇਖੋ, ਜਿਹੜਾ ਤਾਂ ਅੰਮ੍ਰਿਤ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਆ ਏ, ਉਹ ਤਾਂ ਛੋਟੀ ਜਿਹੀ ਉਮਰ 'ਚ ਦਿੱਤਿਆ। ਛੇਵੀਂ ਕਲਾਸ ਵਿੱਚ ਮੈਂ ਪੜ੍ਹਦਾ ਸੀਗਾ Khalsa school Kharar, senior secondary school ਦੇ ਵਿੱਚ। ਉੱਥੇ ਸੱਚੇ ਪਾਤਸ਼ਾਹ ਨੇ ਬਾਣੇ ਦੀ ਦਾਤ ਬਖਸ਼ ਦਿੱਤੀ ਸੀ। ਤੇ ਉਸ ਤੋਂ ਬਾਅਦ ਅੱਠਵੀਂ ਕਲਾਸ ਤੱਕ ਪੜ੍ਹੇ ਆਪਾਂ, ਜ਼ਿਆਦਾ ਨਹੀਂ ਪੜ੍ਹੇ ਹੈਗੇ। ਤੇ ਉਸ ਤੋਂ ਬਾਅਦ ਫਿਰ ਚੱਲਦੇ ਰਹੇ, ਫਿਰ ਅੱਗੇ ਚੁਰਾਸੀ ਆ ਗਈ ਹੈ। ਚੁਰਾਸੀ ਤੋਂ ਮਤਲਬ ਫਿਰ ਇਹਨਾਂ ਨੇ ਸਾਨੂੰ ਅੰਮ੍ਰਿਤ ਜਿਹੜਾ ਵੀ ਬੱਚੇ ਨੇ, ਮੁੰਡੇ ਨੇ, ਜਿਹੜੇ ਨੇ ਵੀ ਛਕਿਆ ਹੁੰਦਾ ਤਾਂ ਉਸ ਟਾਈਮ ਉਹੀਓ ਚੱਕ ਲੈਂਦੀ ਸੀ ਪੁਲਿਸ।
ਕਿਹੜਾ ਇਲਾਕਾ ਤੁਹਾਡਾ, ਕਿੱਥੇ ਰਹਿਣ ਵਾਲੇ?
ਆਪਣਾ ਇਲਾਕਾ ਹੈ ਜੀ ਖਰੜ, ਖਰੜ ਦੇ ਨਾਲੇ ਪਿੰਡ ਆ ਮੇਰਾ ਖਾਨਪੁਰ, ਅਸੀਂ ਉੱਥੇ ਰਹਿੰਦੇ ਹਾਂ। ਹਾਂਜੀ, ਖਾਨਪੁਰ ਰਹਿੰਦੇ ਹਾਂ ਅਸੀਂ।
ਕਦੋਂ ਤੁਹਾਨੂੰ ਪੁਲਿਸ, ਤੁਸੀਂ ਆਪਾਂ ਗੱਲਬਾਤ ਕਰ ਰਹੇ ਸੀ ਕਿ ਜਦੋਂ ਦੌਰ ਆਇਆ ਸੀ ਪੰਜਾਬ ਦਾ ਤਾਂ ਤੁਹਾਨੂੰ ਵੀ ਪੁਲਿਸ ਚੱਕ ਕੇ ਲੈ ਗਈ ਸੀ, ਕਿਹੜਾ ਅਫਸਰ ਚੱਕ ਕੇ ਲੈ ਗਿਆ ਸੀ, ਕਿਸ ਤਰ੍ਹਾਂ ਤੁਹਾਨੂੰ ਇੰਟਰੋਗੇਟ ਕੀਤਾ ਗਿਆ?
ਸਾਨੂੰ ਐਸਐਚਓ ਖਰੜ ਮਾਨ ਸਿੰਘ ਹੁੰਦਾ ਤਾ ਇਸ ਟਾਈਮ, ਮਾਨ ਸਿੰਘ ਲੈ ਗਿਆ ਤਾ ਸਾਨੂੰ ਚੱਕ ਕੇ।
ਘਰੋਂ ਚੱਕ ਕੇ ਲੈ ਗਏ?
ਘਰੋਂ ਪਹਿਲਾਂ ਸਾਡੇ ਘਰਦਿਆਂ ਨੂੰ ਚੱਕ ਲਿਆ ਜੀ। ਮੈਂ ਉਸ ਟਾਈਮ ਰਾਤ ਨੂੰ ਘਰਾਂ ਨਹੀਂ ਤਾ ਤੇ ਮੈਂ ਚਮਕੌਰ ਸਾਹਿਬ ਗਿਆ ਹੋਇਆ ਤਾ ਜੀ।
ਘਰਦਿਆਂ ਨੂੰ, ਡੈਡੀ ਸਾਰਿਆਂ ਨੂੰ ਚੱਕ।
ਘਰਦਿਆਂ ਨੂੰ ਸਾਰੇ ਟੱਬਰ ਨੂੰ ਚੱਕ ਲਿਆ ਇਹਨਾਂ ਨੇ, ਸਾਰਿਆਂ ਨੂੰ ਚੱਕ ਲਿਆ। ਤੇ ਮੈਨੂੰ ਉਸ ਟਾਈਮ ਫੋਨ ਤਾਂ ਹੁੰਦੇ ਨਹੀਂ ਤੇ ਅੱਗੇ ਤੇ ਅੱਗੋਂ ਮਤਲਬ ਮੈਨੂੰ ਮੈਸੇਜ ਮਿਲ ਗਿਆ ਵੀ ਐਦਾਂ ਗੱਲ ਹੋ ਗਈ ਭਾਈ, ਮੁੜਿਓ ਪਿੱਛੇ। ਆਪਾਂ ਆ ਗਏ, ਆਪਾਂ ਨੂੰ ਕੋਈ ਡਰੇ ਨਹੀਂ ਤਾਂ। ਤੇ ਸਾਨੂੰ ਪਿੰਡ ਦੀ ਪੰਚਾਇਤ ਨੇ ਪੇਸ਼ ਕੀਤਾ। ਬਥੇਰਾ ਪੰਚਾਇਤ ਨੇ ਵੀ ਕਿਹਾ ਵੀ ਇਹ ਮੁੰਡੇ, ਦੋ ਮੁੰਡੇ ਤੇ ਅਸੀਂ ਪਿੰਡ ਦੀ, ਤੇ ਵੀ ਮੁੰਡੇ ਠੀਕ ਆ, ਕੋਈ ਗੱਲਬਾਤ ਨਹੀਂ ਇਹੋ ਜਿਹੀ ਹੈਗੀ, ਵੀ ਜਾਣ ਤੋਂ ਛੱਡ ਦੋ। ਲੇਕਿਨ ਪੁਲਿਸ ਨੇ ਛੱਡਿਆ ਨਹੀਂ ਹੈਗਾ ਸਾਨੂੰ। ਤੇ ਉਹਨਾਂ ਨੇ ਆਪਣਾ ਜਿਹੜਾ ਕੰਮ ਕਰਨਾ ਤਾਂ ਪੁਲਿਸ ਨੇ ਕਰਿਆ, ਸਾਨੂੰ ਟੈਰੋਗੇਟ ਕੀਤਾ ਜੀ।
ਕਿਵੇਂ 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 ਇੰਟਰੋਗੇਟ ਕੀਤਾ ਤੁਹਾਨੂੰ?
ਦੇਖੋ, ਚੱਡੇ ਵੀ ਪਾੜੇ ਉਹਨਾਂ ਨੇ ਤੇ ਰੱਸੇ ਨਾਲ ਵੀ ਐ ਲੱਤਾਂ ਬੰਨ੍ਹ ਕੇ ਜੀ ਆਪਾਂ ਟੰਗ ਤੇ। ਹਾਂਜੀ, ਇੱਕੋ ਜਿਹੜਾ ਬੇਲਣਾ ਫੇਰਦੇ ਆ ਉਹ ਤਾਂ ਬਹੁਤ ਮਾੜਾ, ਬਹੁਤ ਮਾੜਾ ਬੇਲਣਾ ਤਾਂ ਇੱਕ ਮਿੰਟ ਨਹੀਂ ਰੱਖ ਹੁੰਦਾ ਉਹ ਬੰਦੇ ਤੇ।
ਮਾਸ ਪਾੜ ਦਿੰਦਾ। ਕਿੰਨੇ ਦਿਨ ਇੰਟਰੋਗੇਟ ਕਰਦੇ ਰਹੇ, ਕਿੰਨੇ ਘੰਟੇ,
ਸਾਨੂੰ ਜੀ ਇਹ ਪੰਦਰਾਂ ਵੀਹ ਦਿਨ ਇਹਨਾਂ ਨੇ ਰੱਖਿਆ, ਪਹਿਲਾਂ ਖਰੜ ਰੱਖਿਆ, ਫਿਰ ਉਰੇ ਮੋਹਾਲੀ ਰੱਖਿਆ। ਹਾਂਜੀ,
ਕਿੰਨੇ ਕਿੰਨੇ ਘੰਟੇ ਫਿਰ ਅਫਸਰ ਕੁੱਟਦੇ ਸੀ ਫਿਰ?
ਮਤਲਬ ਇਹਨਾਂ ਨੂੰ ਕੋਈ ਉਹੀ ਨਹੀਂ ਤਾਂ ਜੀ, ਜਿਹੜਾ ਵੀ ਅਫਸਰ ਆ ਜਾਂਦਾ ਤਾਂ ਉਹੀ ਕਹਿੰਦਾ ਵੀ ਇਹ ਕੌਣ ਕਿੱਕਣਾ ਬੈਠੇ ਆ, ਕਿ ਦੌਰੇ ਇਹੋ ਜਿਹਾ ਤਾਂ ਉਹ ਦੱਸ ਦਿੰਦੇ ਤੇ ਵੀ ਹਾਂ ਵੀ ਇਹ ਲਿਆਂਦੇ ਖਾਨਪੁਰ ਤੋਂ, ਵੀ ਇਹਨਾਂ ਦੇ ਲਿੰਕ ਹੈ ਮੁੰਡਿਆਂ ਦੇ ਨਾਲ, ਅੱਤਵਾਦੀਆਂ ਦੇ ਨਾਲ, ਅੱਤਵਾਦੀ ਸਾਨੂੰ ਵੀ ਅੱਤਵਾਦੀ ਕਹਿੰਦੇ ਤੇ ਠੀਕ ਹੈ ਜੀ, ਵੀ ਅੱਤਵਾਦੀਆਂ ਨਾਲ ਸੰਬੰਧ ਇਹਨਾਂ ਦੇ, ਲੇਕਿਨ ਸਾਡਾ ਕੋਈ ਸੰਬੰਧ ਨਹੀਂ ਤਾਂ ਕਿਸੇ ਨਾਲ। ਅਸੀਂ ਕੋਈ ਕਿਸੇ ਨੂੰ ਮਾਰਿਆ ਨਹੀਂ, ਕੋਈ ਸਾਡੇ ਕੋਲ ਤੇ ਅਸਲਾ ਨਹੀਂ ਨਿਕਲਿਆ ਹੈਗਾ। ਠੀਕ ਹੈ ਜੀ, ਲੇਕਿਨ ਇਹਨਾਂ ਨੇ ਆਪਣਾ ਜ਼ੋਰ ਲਾ ਕੇ ਸਾਨੂੰ ਫਿਰ ਛੱਡਿਆ।
ਆਦਮ ਮਰਿਆ ਕਰ ਦਿੰਦੇ ਸੀ ਕੋਈ?
ਆਦ ਮਰਿਆ ਜੀ, ਆਦ ਮਰਿਆ, ਕਿਸੇ ਜੋ ਕੋਈ ਛੱਡੀ ਨਹੀਂ ਹੈਗੀ। ਮਤਲਬ ਇੱਕ ਹੁਣ ਤਾਂ ਅਸੀਂ ਤੁਰਦੇ ਫਿਰਦੇ ਇੱਕ ਮਤਲਬ ਪੁਤਲੇ ਆ ਵੀ ਇੱਕ ਤੁਰ ਰਹੇ ਆ ਆਪਾਂ, ਜਾਨ ਨਹੀਂ ਛੱਡੀ ਹੈਗੀ ਇਹਨਾਂ ਨੇ।
ਹੁਣ ਵੀ
ਭੋਰਾ ਵੀ ਸਾਡੇ ਵਿੱਚ ਚੱਡੇ ਸਾਡੇ ਖਤਮ ਕਰੇ ਪਏ ਆ, ਜਮਾਂ ਹੀ ਸਰੀਰ ਖਤਮ ਕਰਤਾ ਇਹਨਾਂ ਨੇ।
ਹੁਣ ਵੀ ਜਦੋਂ ਅਹ, ਕਈ ਵਾਰ ਉਹ ਸਰੀਰ ਦੁਖਦਾ ਹੋਊਗਾ, ਜਿਹੜੀ ਜਿਹੜੇ ਚੀਜ਼ਾਂ ਤੇ ਸੱਟਾਂ ਮਾਰੀਆਂ ਨੇ, ਜਿਸ ਤਰ੍ਹਾਂ ਦੇ ਤਸ਼ੱਦਦ ਝੱਲਿਆ,
ਹਾਂਜੀ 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 ਹਾਂ, ਬਾ ਸਰੀਰ ਸਾਰਾ ਹੀ ਦੁਖਦਾ ਜੀ, ਸਰੀਰ ਸਾਰਾ ਹੀ ਦੁਖਦਾ ਹੈ, ਮਤਲਬ ਖਤਮ ਕਰਤਾ ਸਰੀਰ ਇਹਨਾਂ ਨੇ।
ਉਹ ਫਿਰ ਮਨ ਵੀ ਭਾਵੁਕ ਹੋ ਜਾਂਦਾ ਉਹ ਜ਼ੁਲਮ ਸੁਣ ਦੇਖ ਕੇ ਜਾਂ ਯਾਦ ਕਰਕੇ।
ਸੁਣ ਕੇ ਜਦੋਂ ਉਹ ਗੱਲ ਯਾਦ ਆ ਜਾਂਦੀ ਹੈ ਬਾ ਫਿਰ ਤਾਂ ਦਿਮਾਗ ਖਰਾਬ ਹੀ ਹੋ ਜਾਂਦਾ ਵੀ ਯਾਰ ਉਹ ਕੁਝ ਵੀ ਨਹੀਂ, ਕੀ ਕਰਿਆ ਇਹਨਾਂ ਨੇ ਸਾਡੇ ਨਾਲ, ਕੀ ਸਾਡੀ ਨੌਜਵਾਨੀ ਨਾਲ ਕੀਤਾ ਇਹਨਾਂ ਨੇ। ਕਿਆ ਸਾਡਾ ਇਹ ਕਸੂਰ ਹੈ ਵੀ ਅਸੀਂ ਇੱਕ ਅੰਮ੍ਰਿਤ ਛਕਿਆ ਹੋਇਆ ਹੈ? ਸਾਡਾ ਇੱਕ ਇਹੀ ਕਸੂਰ ਹੈ, ਹੋਰ ਤਾਂ ਅਸੀਂ ਕੋਈ ਕਰਿਆ ਨਹੀਂ। ਇਹ ਜ਼ਰੂਰ ਸਾਡਾ ਕਸੂਰ ਹੈ ਵੀ ਸਾਨੂੰ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਆਪਣੇ ਲੜ ਲਾ ਲਿਆ ਬਸ, ਕਹਿਆ ਕਿਸੇ ਨੂੰ ਕੁਝ ਵੀ ਨਹੀਂ ਅਸੀਂ। ਲੇਕਿਨ ਇਹ ਪਤਾ ਨਹੀਂ ਇਹਨਾਂ ਨੇ ਕੀ ਇਹ ਕੀਤਾ, ਕੀ ਨਹੀਂ ਕੀਤਾ।
ਮਨ ਦੇ ਵਿੱਚ ਪਹਿਲਾਂ ਹੀ ਸੀ ਕਿ ਨਿਹੰਗ ਸਿੰਘ ਦਾ ਬਾਣਾ ਧਾਰਨ ਕਰਨਾ, ਜਾਂ ਫਿਰ ਉਸ ਦੌਰ ਤੋਂ ਬਾਅਦ ਜਦੋਂ ਤੁਹਾਨੂੰ ਇੰਟਰੋਗੇਟ ਕੀਤਾ ਉਸ ਤੋਂ ਬਾਅਦ ਧਾਰਿਆ?
ਇਹ ਤਾਂ ਦੇਖੋ ਜੀ ਸ਼ੁਰੂ ਤੋਂ ਹੀ ਤਾਂ ਮਨ ਦੇ ਵਿੱਚ ਵੀ ਹਾਂ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਤੀ, ਮਤਲਬ ਸ਼ੁਰੂ ਤੋਂ ਹੀ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਨਿਹੰਗ ਸਿੰਘ ਆਉਂਦੇ ਆ ਨਾ ਜੀ, ਉਹੀ ਬਾਣਾ ਮਤਲਬ ਆਪਣਾ ਰੂਹ ਬਦਲ ਬਦਲ ਕੇ ਉਹੀ ਸਿੰਘ ਆਉਂਦੇ ਆ।
ਹੂੰ
ਜਿਹੜੇ ਨਿਹੰਗ ਆਪਣੇ ਸਿੰਘ ਆ ਨਾ ਜਿਹੜੇ, ਉਹੀ ਸਿੰਘ ਆ ਰਹੇ ਬਾਰ-ਬਾਰ ਜੰਮ ਕੇ। ਹੋਰ ਦੇਖ ਲਓ ਤੁਸੀਂ ਕਿੰਨੀ ਦੁਨੀਆ ਫਿਰਦੀ, ਹੋਰ ਕਿਸੇ ਨੇ ਨਹੀਂ ਧਾਰਨ ਕੀਤਾ।
ਹੂੰ
ਸਾਨੂੰ ਮਹਾਰਾਜ ਨੇ ਕਿਉਂ ਚੁਣਿਆ ਹੈ? ਇਹ ਸਾਡੇ ਪਰ ਕਿਰਪਾ ਹੈ ਉਹਨਾਂ ਦੀ, ਦਸਵੇਂ ਪਾਤਸ਼ਾਹ ਦੀ, ਤਾਂ ਸਾਨੂੰ ਮਹਾਰਾਜ ਨੇ ਬਾਣਾ ਦਿੱਤਾ ਇਹ।
ਕਿਹੜੀ ਜਥੇਬੰਦੀ ਦੇ ਨਾਲ ਫਿਰ ਜੁੜੇ ਹੋਏ ਹੋ?
ਅਸੀਂ ਬੁੱਢਾ ਦਲ ਜੀ।
ਬੁੱਢਾ ਦਲ ਦੇ ਨਾਲ।
ਹਾਂਜੀ, ਤੇ ਬੁੱਢਾ ਦਲ ਨਾਲ ਅਸੀਂ ਜੁੜੇ ਆ ਜੀ। ਅੰਮ੍ਰਿਤ ਅਸੀਂ ਬੁੱਢਾ ਦਲ ਦਾ ਛਕਿਆ ਏ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆ ਫਰਰੇ ਦੀ ਦਾਤ ਬਖਸ਼ੀ ਸਾਨੂੰ ਐਤਕੀ ਸਭਾ ਨੂੰ।
ਹੂੰ
ਹਾਂਜੀ, ਇਹ ਬਖਸ਼ੀ ਹੈ ਜੀ ਸਾਡਾ ਮੇਜਰ ਸਿੰਘ ਸੋਢੀ ਤਰਨਾ ਦਲ, ਦਸਵੇਂ ਤਰਨਾ ਦਲ, ਇਹ ਸਾਨੂੰ ਉਹਨਾਂ ਨੇ ਬਖਸ਼ੀ ਹੈ ਜੀ, ਫਰਰੇ ਦੀ ਬਖਸ਼ਿਸ਼ ਜਿਹੜੀ ਬਖਸ਼ੀ ਸਾਨੂੰ ਐਤਕੀ।
ਕਦੋਂ ਉਰੇ ਫਿਰ ਕਾਲਜ ਦੇ ਵਿੱਚ ਕਦੋਂ ਨੌਕਰੀ ਮਿਲਦੀ ਹੈ ਚੌਕੀਦਾਰੀ ਦੀ, ਕਿਹੜੇ ਸਾਲ ਦੇ ਵਿੱਚ ਮਿਲਦੀ ਹੈ? ਉਦੋਂ ਫਿਰ ਬਾਣਾ ਧਾਰਿਆ ਹੋਇਆ ਸੀ ਨਿਹੰਗ ਸਿੰਘ ਵਾਲਾ?
ਹਾਂਜੀ, ਧਾਰਿਆ ਹੋਇਆ ਤਾਂ ਜੀ, ਤੇ ਅਸੀਂ ਮਤਲਬ ਦੋ ਹਜ਼ਾਰ ਚਾਰ ਚ ਆਏ ਜੀ ਉਰੇ ਅਸੀਂ। ਹਾਂਜੀ, ਚਾਰ ਦੇ ਅਸੀਂ ਉਹ ਇੱਥੇ ਹੀ ਹੈ। ਹਾਂਜੀ, ਕੋਈ ਸਾਨੂੰ ਦਿੱਕਤ ਨਹੀਂ ਹੈਗੀ, ਕੋਈ ਮਤਲਬ ਕੋਈ ਗੱਲੇ ਨਹੀਂ ਹੈ ਜੀ ਵੀ ਸਾਰਾ ਆਪਣਾ ਸਟਾਫ ਆ ਸਾਰਾ, ਸਾਰੇ ਇੱਜ਼ਤ ਕਰਦੇ ਆ, ਬੱਚੇ ਵੀ ਕਰਦੇ ਆ, ਠੀਕ ਹੈ, ਸਟਾਫ ਵੀ ਕਰਦਾ, ਅਸੀਂ ਵੀ ਕਰਦੇ ਆ ਉਹਨਾਂ ਦੀ, ਮਹਾਰਾਜ ਦੇ ਬਾਣੇ ਦੀ ਬਹੁਤ ਇੱਜ਼ਤ ਕਰਦੇ ਆ। ਠੀਕ ਹੈ ਜੀ, ਬਹੁਤ ਬੱਚੇ ਆ ਜਿਹੜੇ ਵੀ ਉਹ ਸਾਨੂੰ ਮਤਲਬ ਦੇਖ ਕੇ, ਸਾਡੀਆਂ ਗੱਲਾਂ ਸੁਣ ਕੇ ਸਿੱਖੀ ਦੇ ਨਾਲ ਜਿਹੜੇ ਉਹ ਜੁੜ ਰਹੇ ਆ ਔਰ ਜੁੜ ਗਏ।
ਹੂੰ ਕੰਮ ਦੇਖ ਕੇ ਜੁੜੇ ਨੇ।
ਹਾਂ, ਜੁੜੇ ਜੁੜ ਗਏ ਜੀ, ਜੁੜ ਗਏ। ਹਾਂ ਜੀ, ਆਹ ਦੇਖ ਲਓ ਮੁੰਡਾ ਆਪਣਾ ਅਵਤਾਰ ਸਿੰਘ ਹੈਗਾ, ਇਹ ਮੇਰੇ ਨਾਲ ਡਿਊਟੀ ਕਰਦੇ ਆ। ਇਹ ਇਹ ਮਤਲਬ ਸਾਡੇ ਨਾਲ ਬੈਠਿਆ ਹੋਇਆ, ਇਹ ਸਾਨੂੰ ਦੇਖ ਕੇ ਵਿਚਾਰਾ ਦਾੜੀ ਕੱਟਦਾ ਤਾਂ ਸਾਨੂੰ ਦੇਖ ਕੇ ਵਿਚਾਰਾ ਇਹਨੇ ਵੀ ਮਤਲਬ ਦਾੜੀ ਰੱਖ ਲਈ। ਹੁਣ ਕਹਿੰਦਾ ਬਾਬਾ ਜੀ ਮੈਨੂੰ ਅੰਮ੍ਰਿਤ ਛਕਾ ਦਿਓ। ਹੁਣ ਇਹ ਅੰਮ੍ਰਿਤ ਛਕਾਉਣਾ ਹੈ ਮਹਾਰਾਜ ਚ ਪਾਤਸ਼ਾਹ ਨੇ ਛਕਾਉਣਾ ਸੀ, ਕੌਣ ਛਕਾਉਣੇ ਵਾਲੇ?
ਕਿੰਨੇ ਤੋਂ ਕਿੰਨੇ ਡਿਊਟੀ ਫਿਰ ਤੁਹਾਡੀ ਇੱਥੇ ਹੁੰਦੀ?
ਸਾਡੀ ਗਿਆਰਾਂ ਤੋਂ ਸੱਤ।
ਹਾਂਜੀ।
ਸਭ ਤੋਂ ਪਹਿਲਾਂ ਜਦੋਂ ਜੁਆਇਨ ਕੀਤਾ ਸੀ ਉਦੋਂ ਕਿੰਨੀ ਤਨਖਾਹ ਮਿਲਦੀ ਸੀ ਤੇ ਹੁਣ ਕਿੰਨੀ ਮਿਲਦੀ ਹੈ?
ਉਸ ਤਾਂ ਹੀ ਪੈਂਤੀ ਸੌ ਪਰ ਲੱਗੇ ਤੇ ਉਰੇ ਪੈਂਤੀ ਸੌ ਪਰ ਤਨਖਾਹ ਤੀ ਮੇਰੀ ਉਸ ਟਾਈਮ। ਹਾਂਜੀ, ਚਲੋ ਹੁਣ ਤਾਂ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ, ਦੇ ਰਿਹਾ ਪ੍ਰਸਾਦੇ ਤੋਂ, ਬੜੀ ਇੱਜ਼ਤ ਦੇ ਦੇ ਰਿਹਾ ਸੱਚੇ ਪਾਤਸ਼ਾਹ।
ਠੀਕ ਠਾਕ ਗੁਜ਼ਾਰਾ ਹੋ ਜਾਂਦਾ ਹੁਣ?
ਗੁਜ਼ਾਰਾ ਹੋਈ ਜਾਂਦਾ ਜੀ ਬੜੇ ਆਨੰਦ ਵਿੱਚ।
ਕੋਈ ਮੰਗ ਹੈ ਕਿ ਵਧਣੀ ਚਾਹੀਦੀ ਤਨਖਾਹ?
ਤਨਖਾਹ ਬਿਲਕੁਲ, ਤਨਖਾਹਾਂ ਤਾਂ ਵਧਣੀਆਂ ਚਾਹੀਦੀਆਂ, ਸਰਕਾਰ ਸਰਕਾਰਾਂ ਮਾੜੀਆਂ ਗੱਲਾਂ ਕਰ ਰਹੀਆਂ ਜੀ। ਤਨਖਾਹਾਂ ਵਧਣੀਆਂ ਚਾਹੀਦੀਆਂ, ਜਿਹੜੇ ਬੱਕੇ ਕੱਚੇ ਬੰਦੇ ਉਹਨਾਂ ਸਾਰਿਆਂ ਨੂੰ ਪੱਕੇ ਕਰਨਾ ਚਾਹੀਦਾ ਇਹਨਾਂ ਨੂੰ ਹੈ।
ਪੱਚੀ ਸਾਲ ਹੋ ਗਏ ਤੁਹਾਨੂੰ?
ਹਾਂਜੀ ਹਾਂਜੀ, ਬਿਲਕੁਲ, ਚੌਵੀ ਪੱਚੀ ਸਾਲ ਹੋ ਚੱਲੇ।
ਚੌਵੀ ਪੱਚੀ ਸਾਲ ਦਾ ਜਿਹੜਾ ਜਿਹੜਾ ਸਤਿਕਾਰ ਵੀ ਬਹੁਤ ਮਿਲਦਾ ਹੋਣਾ ਕਿਉਂਕਿ ਸਿੱਖੀ ਦਾ ਬਾਣਾ ਤੁਸੀਂ ਧਾਰਿਆ ਪਿਆ, ਜਦੋਂ ਗੇਟ ਤੋਂ ਆਉਂਦਾ ਕੋਈ ਜਾਂ ਸਟਾਫ ਪੂਰਾ ਸਾਰਾ ਸਤਿਕਾਰ ਕਰਦਾ ਹੋਣਾ।
ਹਾਂਜੀ, ਇੰਨਾ ਸਮਾਂ ਹੋ ਗਿਆ। ਹਾਂਜੀ, ਬਹੁਤ। ਹਾਂ, ਸਾਰਾ ਸਟਾਫ ਸਤਿਕਾਰ ਕਰਦਾ ਜੀ, ਕੋਈ ਵੀ ਅਫਸਰ ਆਉਂਦਾ ਹੈ ਆਪਣਾ ਸਾਰੇ ਸਤਿਕਾਰ ਕਰਦੇ ਆ, ਅਸੀਂ ਵੀ ਕਰਦੇ ਆ ਉਹਨਾਂ ਦਾ। ਠੀਕ ਹੈ ਜੀ, ਮਤਲਬ ਕੋਈ ਗੱਲ ਨਹੀਂ ਹੈ ਜੀ, ਕੋਈ ਦਿੱਕਤ ਵਾਲੀ ਕੋਈ ਗੱਲ ਨਹੀਂ ਹੈਗੀ ਇਹ ਜੀ। ਹਾਂਜੀ,
ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸ਼ੌਂਕ ਰੱਖਦੇ ਹੋ, ਕਿਹੜੀਆਂ ਕਿਹੜੀਆਂ ਚੀਜ਼ਾਂ ਧਾਰਦੇ ਹੋ, ਕਿਹੜੀਆਂ ਚੀਜ਼ਾਂ ਕਰਦੇ ਹੋ ਪੂਰੇ ਦਿਨ ਦੇ ਵਿੱਚ?
ਤੇ ਕੋਈ ਸਿੰਘਾਂ ਨੂੰ ਤਾਂ ਸ਼ਾਸਤਰਾਂ ਦਾ ਹੀ ਸ਼ੌਂਕ ਹੈ ਸਾਨੂੰ ਤਾਂ ਆ ਵੀ ਜਿੰਨੇ ਵੀ ਇਹ ਸਾਡੇ ਗਹਿਣੇ ਆ, ਇਹ ਮਹਾਰਾਜ ਨੇ ਗਹਿਣੇ ਬਖਸ਼ੇ ਸਾਨੂੰ।
ਹੂੰ ਬਿਲਕੁਲ।
ਹਾਂ, ਜਿੰਨੇ ਵੀ ਅਸੀਂ ਆਪਣੇ ਸਰੀਰ ਤੇ ਸਜਾਵਾਂਗੇ, ਸਾਨੂੰ ਚਾਅ ਹੈ ਵੀ ਹਾਂ ਅਸੀਂ ਦਸਵੇਂ ਪਾਤਸ਼ਾਹ ਦੇ ਪੁੱਤ ਪੁੱਤ ਹਾਂ ਅਸੀਂ।
ਕਿੱਥੋਂ ਕਿੱਥੋਂ ਲੈ ਆਉਂਦੇ ਫਿਰ?
ਜੋੜ ਮੇਲਿਆਂ ਨੂੰ ਬਥੇਰੇ ਮਿਲੀ ਜਾਂਦੇ, ਬਾਕੀ ਦੁਕਾਨਾਂ ਹੈਗੀਆਂ, ਅਨੰਦਪੁਰ ਸਾਹਿਬ ਹੈਗੀਆਂ, ਪਟਿਆਲੇ ਹੈਗੀਆਂ ਜੀ। ਹਾਂ, ਜਦੋਂ ਵੀ ਕੋਈ ਦਿਲ ਕਰਦਾ ਫਿਰ ਆਪਾਂ ਖਰੀਦ ਲਿਆਉਂਦੇ ਜੀ ਮਹਾਰਾਜ।
ਜਦੋਂ ਜਿਸ ਤਰ੍ਹਾਂ ਸ਼ਹੀਦੀ ਜੋੜ ਮੇਲ ਲੱਗਦਾ ਫਤਿਹਗੜ੍ਹ ਸਾਹਿਬ, ਉੱਥੇ ਵੀ ਜਾਂਦੇ ਹੋ ਜਾਂ ਫਿਰ ਹੋਲਾ ਮਹੱਲਾ ਕੱਢਿਆ ਜਾਂਦਾ ਸ੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਧਰਤੀ ਤੇ?
ਜੀ, ਸਾਰੀ ਜਗ੍ਹਾ ਹੀ ਜਾਈਦਾ ਜੀ, ਜੋੜ ਮੇਲਿਆਂ ਨੂੰ ਸਾਰੀ ਜਗ੍ਹਾ ਹੀ ਜਾਈਦਾ। ਹਾਂਜੀ
ਕੀ ਸੁਨੇਹਾ ਸੀ ਨੌਜਵਾਨ ਪੀੜ੍ਹੀ ਨੂੰ, ਜਿਸ ਤਰ੍ਹਾਂ ਕਾਲਜ ਦੇ ਵਿੱਚ ਬੱਚੇ ਆਉਂਦੇ ਨੇ ਤੁਹਾਨੂੰ ਹਨਾ, ਕੀ ਕੀ ਗੱਲਾਂ ਉਹਨਾਂ ਨਾਲ ਵੀ ਹੁੰਦੀਆਂ ਨੇ ਵੀ ਸਿੱਖੀ ਨਾਲ ਜੁੜੋ?
ਹਾਂਜੀ, ਹੁੰਦੀਆਂ ਜੀ, ਬੱਚਿਆਂ ਨਾਲ ਹੁੰਦੀਆਂ ਨੇ ਗੱਲਾਂ ਵੀ ਪੁੱਤ ਸਿੱਖੀ ਨਾਲ ਜੁੜੋ, ਜੁੜਨੇ ਦਾ ਅੱਜ ਟਾਈਮ ਹੈ, ਵੀ ਬੱਚੇ ਨਸ਼ਿਆਂ ਵੱਲ ਨੂੰ ਬਹੁਤੇ ਜਾ ਰਹੇ ਆ ਤੇ ਨਸ਼ਿਆਂ ਵੱਲ ਤੇ ਰੋਕ ਰੋਕੀਏ ਇਹਨਾਂ ਨੂੰ। ਅਸੀਂ ਇਹੀ ਸੇਧ ਦਿੰਦੇ ਹਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬਈ ਤੁਸੀਂ ਪੁੱਤ ਨਸ਼ੇ ਛੱਡੋ, ਨਸ਼ੇ ਤਿਆਗੋ ਤੇ ਮਹਾਰਾਜ ਨਾਲ ਜੁੜੋ। ਠੀਕ ਹੈ ਜੀ, ਸਿੱਖੀ ਨਾਲ ਜੁੜੋ ਆਪਣੀ ਗੱਲ, ਤੇ ਅੱਗੇ ਤੁਹਾਨੂੰ ਚੱਲਣਾ ਆਪੇ ਦੇ ਦੇਣਾ ਮਹਾਰਾਜ ਨੇ, ਤੁਸੀਂ ਜੁੜੋ ਤਾਂ ਸਹੀ ਇੱਕ ਵਾਰੀ। ਹਾਂਜੀ,
ਕਿੰਨੇ ਸਾਲ ਦੀ ਉਮਰ ਹੋ ਗਈ ਤੁਹਾਡੀ?
ਮੇਰੀ ਸੱਠ ਦੇ ਲਗਭਗ ਹੋ ਗਈ ਹੈ।
ਸੱਤ ਸਾਲ ਦੀ।
ਹਾਂਜੀ ਹਾਂਜੀ।
ਉਰੇ ਉਰੇ ਫਿਰ ਤਾਂ ਤੁਸੀਂ ਖੜੇ ਹੀ ਰਹਿੰਦੇ ਕਈ ਘੰਟੇ, ਗਿਆਰਾਂ ਤੋਂ ਸੱਤ ਵਜੇ ਤੱਕ। ਸਰੀਰ ਜਿਸ ਤਰ੍ਹਾਂ ਪੁਲਿਸ ਨੇ ਇੰਟਰੋਗੇਟ ਕੀਤਾ, ਦੁਖਦਾ ਵੀ ਹੋਣਾ ਕਈ ਵਾਰ।
ਹਾਂ, ਚਲੋ ਸਰੀਰ ਤਾਂ ਦੁਖਦਾ, ਡਿਊਟੀ ਤਾਂ ਹੁਣ ਕਰਨੀ ਪੈਣੀ ਜੀ, ਗਵਰਨਮੈਂਟ ਦੀ ਡਿਊਟੀ ਤਾਂ ਕਰਨੀ ਪਊਗੀ। ਸਰੀਰ ਤਾਂ ਤੰਗੇ ਆ ਹੈ ਜੀ, ਸਰੀਰ ਤਾਂ ਦੇਖੋ ਕੁੱਟਿਆ ਵਾ, ਮਾਰਿਆ ਵਾ, ਤੁਹਾਨੂੰ ਪਤਾ ਹੀ ਆ ਵੀ ਜਿਹੜੀ ਪੁਲਿਸ ਦੀ ਕੁਟਾਈ ਹੈ ਬੁਢਾਪੇ 'ਚ ਜ਼ਿਆਦਾ ਤੰਗ ਕਰਦੀ ਆ ਜਾ ਕੇ, ਉਹ ਹੁਣ ਕਰ ਰਹੀ ਹੈ ਸਾਨੂੰ ਹੈ ਜੀ ਵੀ।
ਆਏ ਵੀ ਹੋ ਗਿਆ ਸੀ ਜਦੋਂ ਤੁਹਾਨੂੰ ਲੈ ਗਈ ਸੀ ਪੁਲਿਸ ਚੱਕ ਕੇ ਥਾਣੇ ਦੇ ਵਿੱਚ ਵੀ ਹੁਣ ਨਹੀਂ ਬਚਦੇ ਹੈਗੇ, ਕਿਉਂਕਿ ਉਹ ਦੌਰ ਅਜਿਹਾ ਸੀ ਫੜ ਫੜ ਕੇ ਮਾਰ ਦਿੰਦੇ ਸੀ।
ਬਿਲਕੁਲ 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 ਹੋ ਗਿਆ ਤਾਂ ਜੀ, ਐਦਾਂ ਹੋ ਗਿਆ ਤਾਂ ਵੀ ਹੁਣ ਪੁਲਿਸ ਛੱਡਦੀ ਨਹੀਂ। ਮਤਲਬ ਤਿੰਨ ਦਿਨ ਤਾਂ ਸਾਨੂੰ ਅਹ, ਮਤਲਬ ਐਦਾਂ ਹੱਥ ਬੰਨ੍ਹ ਲਏ ਪਿੱਛੇ, ਇੱਥੇ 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 ਏਦਾਂ ਹੱਥ ਬੰਨ੍ਹ ਤੇ ਤੇ ਅੱਖਾਂ ਇੱਥੇ ਅੱਖਾਂ ਪੱਟੀ ਬੰਨ੍ਹਤੀ, ਤੇ ਤਿੰਨ ਦਿਨ ਤਾਂ ਸਾਨੂੰ ਮਤਲਬ ਕਿ ਐਦਾਂ ਹਿਲਾ ਕੇ ਵੀ ਆ ਆ ਪਾਣੀ ਪਿਆ ਪੀ ਲੈ, ਇਹ ਆ ਇਹ ਆ ਪ੍ਰਸ਼ਾਦਾ ਛਕ ਲਓ ਭਾਈ, ਐਦਾਂ ਹੀ ਮਤਲਬ ਆਪਣਾ ਅਸੀਂ ਮਾੜਾ ਮੋਟਾ ਟਾਈਮ ਪਾਰ ਕਰਿਆ। ਤਿੰਨ ਦਿਨ ਐਦਾਂ ਹੀ ਰਹੇ ਅਸੀਂ।
ਸਾਦਾ ਛਕਣ ਨੂੰ ਦਿੰਦੇ ਸੀ ਕੁਝ ਖਾਣ ਪੀਣ ਨੂੰ?
ਦੇ ਦਿੰਦੇ ਤੇ ਪ੍ਰਸ਼ਾਦਾ ਦਿੰਦੇ ਤੇ ਖਾਣਾ, ਪਾਣੀ ਵੀ ਦਿੰਦੇ ਤੇ।
ਹੂੰ ਲਮਕਾ ਕੇ ਤਿੰਨ ਦਿਨ ਰੱਖਦੇ ਸੀ, ਰੱਖਿਆ ਉੱਪਰ?
ਨਹੀਂ, ਤਾਰ ਦਿੰਦੇ ਤੇ ਰੱਖਦੇ ਤੇ ਘੰਟਾ ਡੇਢ ਘੰਟਾ ਰੱਖਦੇ ਤੇ ਦੇਖਦੇ ਤੇ ਵੀ ਐ ਬੰਦੇ ਮਤਲਬ ਜੇ ਕਿਸ ਤਰ੍ਹਾਂ ਹੈ ਵੀ ਹਾਂ,
ਤਾਂ ਵੀ ਸਾਹ ਚੱਲਦੇ ਨੇ ਜਿਹੜਾ ਜਿਹੜਾ ਵੀ ਆਉਂਦਾ ਸੀ ਫੜ ਕੇ ਟੰਗ ਲੈਣ ਜਾਂ ਮੂਧਾ ਪਾ ਲੈਂਦਾ ਹੋਊਗਾ,
ਐਦਾਂ ਹੀ ਕਰਦੇ ਤੇ ਉਸ ਟਾਈਮ ਜਿਹੜਾ ਵੀ ਉਹਨਾਂ ਕੋਲ ਫਸ ਜਾਂਦਾ ਤਾ ਨਹੀਂ ਛੱਡਦਾ ਤਾ। ਬਾਕੀ ਜਿਹੜੇ ਅਸਲੀ ਹੈਗੇ ਤੇ ਮਾੜਾ ਮੋਟਾ ਜਿਹਦੇ ਕੋਲ ਕੋਈ ਮਿਲ ਜਾਂਦਾ ਉਹਨੂੰ ਤਾਂ ਪੁਲਿਸ ਛੱਡਦੀ ਹੋਣੀ ਸੀ।
ਕਿਹੋ ਜਿਹੇ ਹਾਲਾਤ ਸੀ ਉਸ ਸਮੇਂ ਥਾਣੇ ਦੇ ਵਿੱਚ ਜਦੋਂ ਤੁਹਾਨੂੰ ਇੰਟਰੋਗੇਟ ਕੀਤਾ ਸੀ? ਹੋਰ ਕਿੰਨੇ ਕੁ ਲੋਕਾਂ ਨੂੰ ਇੰਟਰੋਗੇਟ ਕੀਤਾ ਜਾ ਰਿਹਾ ਸੀ?
ਉਸ ਟਾਈਮ ਤਾਂ ਜੀ ਜਿਹੜਾ ਵੀ ਮੁੰਡਾ ਅੰਮ੍ਰਿਤਧਾਰੀ ਤਾ ਤਕਰੀਬਨ, ਜਿਹਦੇ ਕੋਲ ਵੀ ਮਾੜੀ ਵੀ ਕੋਈ ਸ਼ੱਕ ਪੈ ਜਾਂਦੀ ਸੀ, ਉਹਨੂੰ ਨਹੀਂ ਸੀ ਪੁਲਿਸ ਛੱਡਦੀ ਹੈਗੀ ਨਾ, ਬਿਲਕੁਲ ਨਹੀਂ ਛੱਡਦੀ। ਜਿਹੜੇ ਜਿਹੜਾ ਹੈ ਵੀ ਤਾਂ ਮਾੜਾ ਮੋਟਾ ਕੋਈ ਗੱਲਬਾਤ ਹੈ ਸੀ ਉਹਦੇ ਕੋਲ ਹੀ ਮੁਕਾਬਲਾ ਦਾ ਕੇ ਧੱਕ ਦਿੰਦੇ ਤੇ ਅੱਗੇ ਵੀ ਚਲੋ ਬਾਈ ਗਾ, ਠੀਕ ਆ ਜੀ, ਚਲੋ ਆਪਾਂ ਤਾਂ ਮਹਾਤਮਾ ਦੇ ਦਰਸ਼ਨ ਕਰਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਵੀ ਅਸੀਂ ਬਚ ਗਏ, ਤਾਂ ਬਚ ਗਏ ਅਸੀਂ ਬਸ।
ਕਵਿਤਾਵਾਂ ਵੀ ਕੋਈ ਸਿੱਖੀ ਦੇ ਨਾਲ ਜੁੜੀਆਂ ਹੋਈਆਂ ਗਾਉਂਦੇ ਹੋ ਜਾਂ ਕੋਈ ਬਾਣੀ ਦੇ ਕੋਈ ਇਹ ਕੋਈ ਸਭ?
ਬਸ ਗਾਣੀ ਤਾਂ ਨਿਤਨੇਮ ਕਰੀਦਾ ਜੀ ਆਪਣਾ, ਵੀ ਕਵਿਤਾ ਤਾਂ ਅਸੀਂ ਕੋਈ ਨਹੀਂ ਜਾਣਦੇ ਹੈਗੇ ਐਡੀ, ਵੀ ਉਹਦੇ ਅਕਾਲ ਪੁਰਖ ਦਾ ਹੀ ਨਾਂ ਲਈਦਾ ਏ, ਸਿਮਰਨ ਕਰੀਦਾ ਉਹਦਾ ਦਿਨ ਰਾਤ, ਠੀਕ ਹੈ ਜੀ। ਕਵਿਤਾਵਾਂ ਵਿੱਚ ਕਵਿਤਾਵਾਂ ਪੜ੍ਹ ਕੇ ਆਪਾਂ ਕਰੂੰਗੇ ਕਿਆ, ਜਦੋਂ ਆਪਾਂ ਮਹਾਰਾਜ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਜੇ ਆਪਾਂ ਰਹਿਤ ਮਰਿਆਦਾ ਦੇ ਵਿੱਚ ਰਹੋਗੇ ਨਾ ਤਾਂ ਸਾਰਾ ਕੁਝ ਇਹ ਹੈਗਾ ਏ, ਠੀਕ ਹੈ ਜੀ। ਮਹਾਰਾਜ ਨੇ ਤਾਂ ਇਹੀ ਦੱਸਿਆ ਸਾਨੂੰ, ਠੀਕ ਹੈ ਜੀ। ਸੱਚੇ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ ਕੀ ਕਿਹਾ ਹੈ ਵੀ ਖਾਲਸਾ ਮੇਰਾ ਰੂਪ ਹੈ ਖਾਸ, ਖਾਸ ਰੂਪ ਦੱਸਿਆ ਮਹਾਰਾਜ ਨੇ ਵੀ ਮੇਰਾ ਖਾਸ ਰੂਪ ਹੈ ਇਹ।
ਹੂੰ
ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਮੈਂ ਕਰੂ ਨਿਵਾਸ, ਹੈ ਵਿੱਚ ਵਸਦਾ ਕਹਿੰਦਾ ਮੈਂ, ਖਾਲਸੇ ਮੈਂ ਮੈਂ ਕਰੂ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਮੇਰੀ ਜਾਨ ਦੀ ਵੀ ਜਾਨ ਹੈ ਕਹਿੰਦਾ ਖਾਲਸਾ। ਕਹਿੰਦਾ ਖਾਲਸਾ ਮੇਰਾ ਪਿੰਡ ਪ੍ਰਾਨ, ਪਿੰਡ ਵੀ ਪੈਰਾ ਇਹੀ ਹੈ ਕਹਿੰਦਾ, ਪ੍ਰਾਨ ਵੀ ਇਹੀ ਹੈ ਕਹਿੰਦਾ। ਦਸੇ ਪਾਤਸ਼ਾਹ ਜੀ ਕਹਿੰਦੇ ਖਾਲਸਾ ਮੇਰਾ ਪਿੰਡ ਪ੍ਰਾਨ, ਖਾਲਸਾ ਕਹਿੰਦਾ ਮੇਰਾ ਸੱਜਣ ਸੂਰਾ, ਸੱਜਣ ਵੀ ਇਹੀ ਹੈ ਕਹਿੰਦਾ, ਖਾਲਸਾ ਮੇਰਾ ਸਤਿਗੁਰ ਪੂਰਾ ਕਹਿੰਦਾ। ਸਤਿਗੁਰ ਕਿਹਾ ਮਹਾਰਾਜ ਨੇ ਖਾਲਸੇ ਨੂੰ, ਆਪਣਾ ਰੂਪ ਦਿੱਤਿਆ ਸੱਚੇ ਪਾਤਸ਼ਾਹ ਨੇ ਖਾਲਸੇ ਨੂੰ, ਪਰ ਅੱਗੇ ਖਾਲਸਾ ਵੀ ਹੋਣਾ ਚਾਹੀਦਾ ਹੈ, ਠੀਕ ਹੈ ਜੀ।
ਬਿਲਕੁਲ।
ਕੱਲੀਆਂ ਕਵਿਤਾਵਾਂ ਪੜ੍ਹ ਕੇ ਗੱਲ ਨਹੀਂ ਬਣਦੀ ਹੈਗੀ, ਕੱਲੀ ਬਾਣੀ ਪੜ੍ਹ ਕੇ ਵੀ ਗੱਲ ਨਹੀਂ ਬਣਦੀ ਹੈਗੀ। ਸੱਚੇ ਪਾਤਸ਼ਾਹ ਨੇ ਪਹਿਲਾਂ ਹੀ ਕਹਿ ਵੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ, ਹੈ ਰਹਿਤ ਮਰਿਆਦਾ ਸਭ ਤੇ ਬੜੀ ਹੈ।
ਹੂੰ ਬਿਲਕੁਲ।
ਜੋ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਏ ਉਹਦੇ ਪਰ ਸਾਨੂੰ ਚੱਲਣਾ ਪਊਗਾ, ਚੱਲ ਰਹੇ ਹਾਂ, ਠੀਕ ਹੈ ਜੀ।
ਕਿਰਤ ਕਰ ਰਹੇ ਹੋ ਨਾਮ ਸਾਹਿਬ,
ਦੱਸਿਆ ਮਹਾਰਾਜ ਨੇ ਨਾਮ ਜਪਣਾ, ਕਿਰਤ ਕਰਨਾ, ਵੰਡ ਛਕਣਾ, ਦੱਸਿਆ ਮਹਾਰਾਜ ਸੱਚੇ ਪਾਤਸ਼ਾਹ ਨੇ, ਉਹ ਅਸੀਂ ਕਰ ਰਹੇ ਹਾਂ, ਠੀਕ ਹੈ ਜੀ। ਬਾਕੀ ਕੋਈ ਕਿਸੇ ਨਾਲ ਕੋਈ ਵੱਧੀ ਨਹੀਂ ਕਦੇ, ਕੋਈ ਮਤਲਬ ਇਹੋ ਜਿਹੀ ਕੋਈ ਗੱਲ ਨਹੀਂ, ਸਾਰੇ ਭੈਣ ਭਾਈਆਂ ਗੱਲ ਆਪਾਂ ਪਿਆਰ ਕਰ ਰਹੇ ਹਾਂ, ਪਿਆਰ ਗੱਲ ਵਿਚਰ ਰਹੇ ਹਾਂ, ਸਾਰੇ ਆਪਣੇ ਗੱਲ ਪਿਆਰ ਗੱਲ ਵਿਚਰ ਰਹੇ ਹਾਂ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਇਹਨਾਂ ਦੇ ਸਾਥੀ ਵੀ ਸੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿਉਂਕਿ ਉਹ ਵੀ ਇਸ ਸਮੇਂ ਹੁਣ ਅੰਮ੍ਰਿਤ ਛਕਣਗੇ ਤਾਂ ਉਹਨਾਂ ਨੇ ਵੀ ਦਾੜਾ ਜਿਹੜਾ ਰੱਖ ਲਿਆ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਵਾਂਗੇ। ਖਾਲਸੇ ਦੇ ਸਿੰਘ ਸੀ ਤਾਂ ਸਿੱਖੀ ਬਾਣਾ ਵੀ ਧਾਰਨ ਕੀਤਾ ਹੋਇਆ ਤੇ ਨਾਲ ਨਾਲ ਡਿਊਟੀ ਵੀ ਕਰ ਰਹੇ ਨੇ, ਤਾਂ ਸਿੱਖੀ ਦਾ ਪ੍ਰਚਾਰ ਵੀ ਕਰ ਰਹੇ ਨੇ। ਜਿਹੜੇ ਨੌਜਵਾਨ ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਸਿੱਖੀ ਦੇ ਨਾਲ ਜੋੜਨ ਦੀ ਸੇਧ ਦੇ ਰਹੇ ਨੇ। ਕਈ ਜਿਹੜੇ ਨੌਜਵਾਨ ਨੇ ਉਹ ਸਿੱਖੀ ਦੇ ਨਾਲ ਜੁੜੇ ਵੀ ਇਹਨਾਂ ਦੇ ਸਾਥੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਵੀ ਖਾਲਸਾ ਜੀ ਤੋਂ ਜਿਹੜਾ ਦੇਖ ਕੇ ਉਹਨਾਂ ਤੋਂ ਦਾੜਾ ਸਾਹਿਬ ਰੱਖਿਆ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਬਾਬਾ ਜੀ ਨੂੰ ਦੇਖ ਕੇ ਸੀ, ਮੈਂ ਵੀ ਪਹਿਲਾਂ ਦਾੜੀ ਕਟਾਉਂਦਾ ਸੀ ਇਦਾਂ ਹੀ। ਬਾਬਾ ਜੀ ਨੂੰ ਦੇਖ ਕੇ, ਇਹਨਾਂ ਦੇ ਬਚਨ ਸੁਣ ਕੇ, ਇਹਨਾਂ ਨਾਲ ਬੈਠ ਕੇ ਡਿਊਟੀ ਕਰਕੇ ਮੈਂ ਵੀ ਦਾੜਾ ਪ੍ਰਕਾਸ਼ ਕਰਿਆ।
ਤੁਹਾਡੀ ਵੀ ਡਿਊਟੀ ਨਾਲ ਉਹੀ ਸਮੇਂ ਦੇ ਵਿੱਚ ਹੁੰਦੀ ਹੈ?
ਮੇਰੀ ਡਿਊਟੀ ਸਵੇਰੇ ਸਾਢੇ ਅੱਠ ਤੋਂ ਚਾਰ ਹੁੰਦੀ ਹੈ ਜੀ।
ਹੂੰ
ਮੇਰੀ ਡਿਊਟੀ, ਇਹਨਾਂ ਦੀ ਡਿਊਟੀ ਹੁੰਦੀ ਹੈ ਗਿਆਰਾਂ ਤੋਂ ਸੱਤ। ਅਸੀਂ ਪਹਿਲਾਂ ਜਾਂਦੇ, ਸਾਡੀ ਪਹਿਲਾਂ ਹੈਗੀ ਆ। ਬਾਕੀ ਇਹਨਾਂ ਦੇ ਬਚਨ ਸੁਣ ਕੇ, ਇਹਨਾਂ ਦੀ ਬਾਣੀ ਸੁਣ ਕੇ, ਇਹਨਾਂ ਦੇ ਪ੍ਰਵਚਨ ਸੁਣ ਕੇ ਅਸੀਂ ਵੀ, ਸਾਡੇ ਬੱਚੇ ਫਿਰਦੇ ਤੇ ਬੱਚਿਆਂ ਨੇ ਵੀ, ਬਹੁਤ ਬੱਚਿਆਂ ਨੂੰ ਇਹਨਾਂ ਨੇ ਮਤਲਬ ਕਿ ਚੰਗੇ ਰਾਹ ਪਾਇਆ।
ਹੂੰ ਬਾਬਾ ਜੀ ਕਹਿ ਰਹੇ ਨੇ ਕਿ ਹੁਣ ਤੁਹਾਨੂੰ ਸਿੱਖੀ ਦੇ ਨਾਲ ਜੋੜਨਾ, ਖਾਲਸੇ ਦੇ ਨਾਲ ਜੋੜਨਾ, ਕਹਿੰਦੇ ਜਲਦ ਤੁਹਾਨੂੰ ਅੰਮ੍ਰਿਤ ਛਕਾਉਣ ਜਾ ਰਹੇ।
ਦੇਖੋ, ਮਹਾਰਾਜ ਕਿਰਪਾ ਕਰੇ ਜੀ, ਬਾਬਾ ਜੀ ਨੇ ਸਿਰ ਤੇ ਹੱਥ ਰੱਖਣਾ, ਮਹਾਰਾਜ ਬਖਸ਼ਿਸ਼ ਕਰੂਗਾ, ਜ਼ਰੂਰ ਕਰੂਗਾ। ਅਸੀਂ ਵੀ ਚਾਹੁੰਦੇ ਹਾਂ ਵੀ ਕਰੇ। ਅਸੀਂ ਦਾੜਾ ਪ੍ਰਕਾਸ਼ ਕਰਿਆ, ਅਸੀਂ ਅੰਮ੍ਰਿਤ ਛਕੀਏ, ਸਿੰਘ ਸਜੀਏ, ਡਿਊਟੀ ਵਧੀਆ ਕਰੀਏ। ਅਸੀਂ ਆਪਣੀ ਡਿਊਟੀ ਤਾਂ ਅਸੀਂ ਵਧੀਆ ਕਰੇ ਰਹੇ ਹਾਂ, ਹੋਰ ਕਰੀਏ ਵਧੀਆ ਅਸੀਂ। ਤੇ ਇਹੀ ਕਹਿਣਾ ਚਾਹਾਂਗੇ ਵੀ ਬਹੁਤ ਵਧੀਆ ਮਹਾਰਾਜ।
ਵੱਖਰਾ ਸਤਿਕਾਰ ਵੀ ਜਿਸ ਤਰ੍ਹਾਂ ਦੱਸ ਰਹੇ ਸੀ ਖਾਲਸਾ ਜੀ, ਕਹਿੰਦੇ ਬਹੁਤ ਸਤਿਕਾਰ ਮਿਲਦਾ, ਜਿਹੜੇ ਚਾਹੇ ਸਟਾਫ ਹੋਵੇ, ਚਾਹੇ ਵਿਦਿਆਰਥੀ ਹੋਣ, ਚਾਹੇ ਕੋਈ ਬਾਹਰਲਾ ਹੋਵੇ, ਇੱਕ ਵਾਰ ਤਾਂ ਦੇਖ ਕੇ ਅਚੰਭਤ ਹੀ ਹੋ ਜਾਂਦਾ ਵੀ ਇਹ ਵੀ ਮੁਲਾਜ਼ਮ ਨੇ,
ਹਾਂਜੀ ਹਾਂਜੀ, ਇਹ ਤਾਂ ਹੈ ਜੀ, ਇਹ ਤਾਂ ਹੈ।
ਹੈਨਾ?
ਇਹ ਗੱਲ ਪੱਕੀ ਜੀ, ਸਹੀ ਗੱਲ ਤੁਹਾਡੀ।
ਬਿਲਕੁਲ ਹੋ ਹੋ ਹੁੰਦਾ ਇਹ ਚੀਜ਼ ਵੀ ਅਚੰਭਤ ਹੋ ਜਾਂਦਾ ਵੀ ਤੁਸੀਂ ਵੀ ਮੁਲਾਜ਼ਮ ਹੋ ਯਾਰ,
ਹੁੰਦਾ ਜੀ। ਹਾਂਜੀ ਹਾਂਜੀ, ਬਿਲਕੁਲ ਹੁੰਦਾ ਜੀ ਏਦਾਂ। ਅਫਸਰ ਵੀ ਪੁੱਛਦੇ ਜੀ।
ਵੀ ਖਾਲਸਾ ਜੀ ਕਿਵੇਂ ਖੜੇ ਨੇ ਗੇਟ ਤੇ, ਹੈਨਾ?
ਬਿਲਕੁਲ, ਕੋਈ ਨਵਾਂ ਅਫਸਰ ਆਉਂਦਾ ਜੀ, ਪੁਰਾਣੇ ਤਾਂ ਕੋਈ ਸਾਰੇ ਜਾਣਦੇ ਆ ਹੈ ਜੀ।
ਹਾਂ
ਵੀ ਕੋਈ ਨਵਾਂ ਅਫਸਰ ਆਉਂਦਾ ਨਾ, ਫਿਰ ਉਹ ਦੇਖਦਾ ਵੀ ਸਾਡੇ ਕਿਹਨੂੰ ਦੇਖਦੇ, ਪੁੱਛਦੇ ਵੀ ਹਾਂ ਵੀ ਇਹ ਬਾਬਾ ਜੀ, ਫਿਰ ਦੱਸ ਦਿੰਦੇ ਵੀ ਹਾਂ ਮੁਲਾਜ਼ਮ ਹੀ ਚੌਕੀਦਾਰ ਹੈ ਜੀ ਉਰੇ। ਫਿਰ ਅਗਲਾ ਕਹਿੰਦਾ ਅੱਛਾ ਠੀਕ ਹੈ, ਫਿਰ ਆਉਣ ਦਿਓ।
ਹੂੰ
ਫਿਰ ਏਦਾਂ ਮਤਲਬ ਭੇਜ ਦਿੰਦੇ ਸਾਨੂੰ, ਬਿਠਾ ਦਿੰਦੇ।
ਬਹੁਤ ਬੱਚਿਆਂ ਨੂੰ ਸੇਧ ਦਿੱਤੀ ਬਾਬਾ ਜੀ ਨੇ, ਬਹੁਤ ਬੱਚਿਆਂ ਨੂੰ ਸੇਧ ਦਿੱਤੀ ਬਾਬਾ ਜੀ ਦੇ ਮਤਲਬ ਕਹਿਣ ਨਾਲ। ਬੜੇ ਬੱਚਿਆਂ ਨੇ ਕੇਸ ਰੱਖੇ, ਦਾੜੇ ਰੱਖੇ। ਬੜਾ ਅੱਛਾ ਕਹਿੰਦੇ ਵੀ ਤੁਸੀਂ ਪੜ੍ਹੋ ਲਿਖੋ, ਅਫਸਰ ਬਣੋ, ਮਤਲਬ ਕਿ ਪੰਜਾਬ 'ਚ ਤੁਸੀਂ ਹੈਗੇ, ਇੱਥੇ ਜੰਮੇ ਪਲੇ ਆ, ਤੁਸੀਂ ਪੰਜਾਬ ਨੂੰ, ਪੰਜਾਬੀਅਤ ਨੂੰ ਅੱਗੇ ਲੈ ਕੇ ਚੱਲੋ ਆਪਣੀ ਨੂੰ, ਤੇ ਮਤਲਬ ਵਧੀਆ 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 ਅਫਸਰ ਬਣੋ ਤੁਸੀਂ। ਬਹੁਤ ਅੱਛੀ ਸੇਧ ਦਿੰਦੇ ਬੱਚਿਆਂ ਨੂੰ, ਸਿੱਖੀ ਨਾਲ ਜੁੜੇ ਰਹੋ।
ਹੂੰ ਤਾਂ ਬਿਲਕੁਲ। ਤਾਂ ਉਹਨਾਂ ਦੇ ਸਾਥੀ ਵੀ ਸੀ, ਤਾਂ ਸਿੰਘ ਵੀ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਕਿ ਕਿਸ ਤਰ੍ਹਾਂ ਸਿੱਖੀ ਸਰੂਪ ਨੂੰ ਬਰਕਰਾਰ ਰੱਖਿਆ, ਨਿਹੰਗ ਸਿੰਘ ਦਾ ਬਾਣਾ ਧਾਰਨ ਕੀਤਾ ਹੋਇਆ। ਤਾਂ ਉਹ ਦੌਰ ਸੀ ਜਦੋਂ ਪੰਜਾਬ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਫੜ ਫੜ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ, ਤਾਂ ਤਾਂ ਉਸ ਸਮੇਂ ਇਹਨਾਂ ਦੇ ਨਾਲ ਵੀ ਘਟਨਾ ਵਾਪਰੀ ਹੈ। ਇਹਨਾਂ ਨੂੰ ਇੱਕ ਜਿਹੜਾ ਥਾਣੇਦਾਰ ਸੀ ਤਾਂ ਉਸ ਉਹਨਾਂ ਨੂੰ ਘਰੋਂ ਚੱਕ ਕੇ ਲੈ ਕੇ ਜਾਂਦਾ, ਤਾਂ ਤਿੰਨ ਤਿੰਨ ਦਿਨ ਇਹਨਾਂ ਨੂੰ ਇੰਟਰੋਗੇਟ ਕੀਤਾ ਜਾਂਦਾ, ਇਹਨਾਂ ਦੇ ਚੱਡੇ ਪਾੜੇ ਗਏ, ਪੁੱਠੇ ਲਮਕਾਇਆ ਗਿਆ। ਤਾਂ ਉਹ ਦੌਰ ਵੀ ਇਹਨਾਂ ਨੇ ਝੱਲਿਆ, ਉਹ ਸੰਤਾਪ ਸੀ ਜਿਹੜਾ ਪੁਲਿਸ ਦਾ ਜ਼ੁਲਮ, ਉਹ ਵੀ ਇਹਨਾਂ ਨੇ ਸਹਿਆ। ਤਾਂ ਹੁਣ ਇਸ ਸਮੇਂ ਚੌਕੀਦਾਰ ਦੀ ਜਿਹੜੀ ਡਿਊਟੀ ਆ ਕਰਦੇ ਨੇ ਇਮਾਨਦਾਰੀ ਦੇ ਨਾਲ। ਤਾਂ ਸਵੇਰੇ, ਮਾਫ ਕਰਨਾ, ਗਿਆਰਾਂ ਤੋਂ ਸੱਤ ਵਜੇ ਤੱਕ ਡਿਊਟੀ ਹੁੰਦੀ ਆ। ਪੱਚੀ ਸਾਲ ਦਾ ਤਜਰਬਾ ਜਿਹੜਾ ਇਹਨਾਂ ਨੂੰ ਹੋ ਗਿਆ, ਨਾਲ ਨਾਲ ਨੌਜਵਾਨਾਂ ਨੂੰ ਵੀ ਸਿੱਖੀ ਦੇ ਨਾਲ ਜੋੜ ਰਹੇ ਨੇ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।